ਤੇ ਚੜ੍ਹ ਜਾਂਦੇ ਨੇ। ਆ ਦੇਖੋ, ਇਹ ਬੱਚੇ ਕਿੱਥੇ ਉੱਪਰ ਤੱਕ ਚੜ੍ਹੇ ਹੋਏ ਨੇ ਦਰਖਤਾਂ ਦੇ ਉੱਤੇ, ਤੇ ਇਹਨਾਂ ਦਾ ਜੇਕਰ ਕੋਈ ਨੁਕਸਾਨ ਹੋ ਜਾਵੇ ਤਾਂ ਕੌਣ ਜ਼ਿੰਮੇਵਾਰ ਆ? ਔਰ ਪ੍ਰੂਫ ਨਹੀਂ ਸੀ। ਕੀ ਆ ਪੂਰਾ ਮਾਮਲਾ?
ਪੂਰਾ ਮਾਮਲਾ ਇਹ ਹੈ ਜੀ, ਕਿਉਂਕਿ ਜਿਹੜੇ ਪ੍ਰਵਾਸੀ ਇੱਥੇ ਰਹਿੰਦੇ ਨੇ ਰਜਵਾਹੇ ਤੇ ਜੀ, ਇਹਨਾਂ ਕੋਲ ਕੋਈ ਆਇਡੈਂਟੀ ਪ੍ਰੂਫ ਨਹੀਂ ਹੈਗਾ ਜੀ। ਅਸੀਂ ਕਾਫੀ ਦਿਨ ਹੋ ਗਏ, ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੱਥੋਂ ਆਏ ਆ ਤੇ ਕਿੱਥੇ ਦੇ ਹੈਗੇ ਆ।
ਜੀ ਹਾਂਜੀ।
ਤੇ ਇਹ ਨਾ ਤਾਂ ਸਾਨੂੰ ਦੱਸ ਰਹੇ ਆ ਵੀ ਕਿੱਥੋਂ ਆਏ ਨੇ ਜੀ, ਤੇ ਨਾ ਉੱਥੇ ਦਾ ਪ੍ਰੂਫ ਹੈ ਜੀ ਜਿੱਥੋਂ ਆਏ ਨੇ, ਨਾ ਇੱਥੇ ਦਾ ਕੋਈ ਪ੍ਰੂਫ ਹੈ ਜੀ।
ਜੀ।
ਤੇ ਨੰਬਰ 2 ਜੀ, ਇਹ ਗਲੀਆਂ 'ਚ ਘੁੰਮਦੇ ਨੇ ਸੁਲਫਾ ਸੂਟਾ ਪੀ ਕੇ ਤੇ ਸ਼ਰਾਬ ਪੀ ਕੇ, ਕਿਉਂਕਿ ਸਾਡੇ ਇੱਥੇ ਗਰਾਊਂਡ ਹੈ, ਖੇਡ ਗਰਾਊਂਡ ਹੈ ਜੀ ਪੁਲ ਦੇ ਉੱਪਰ। ਉੱਥੇ ਪੁਲ ਤੇ ਸਾਡੇ ਜਵਾਕ ਖੇਡਦੇ ਨੇ ਜੀ ਗਰਾਊਂਡ 'ਚ, ਤੇ ਲੇਡੀ ਸੈਰ ਕਰਨ ਆਉਂਦੀ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਜੀ। ਤੇ ਪੁਲ ਤੇ ਬੈਠ ਕੇ ਜੀ ਇਹ ਸਿਗਰਟਾਂ ਸੁਗਟਾਂ ਪੀਂਦੇ ਨੇ ਜੀ। ਤਕਰੀਬਨ ਹੋ ਗਏ 2-3 ਸਾਲ ਜੀ।
ਕਿੰਨੇ ਕੁ ਪਰਿਵਾਰ ਹੋਣਗੇ ਜੀ?
ਪਰਿਵਾਰ ਤਾਂ 12-13 ਝੁੰਗੀਆਂ ਨਹੀਂ ਹੋਊਗਾ, 150 ਤੋਂ 200 ਬੱਚੇ ਜੀ, ਵਿੱਚੇ ਬਜ਼ੁਰਗ।
ਕਿਹੜੀ ਜਗ੍ਹਾ ਤੇ ਬੈਠੇ ਨੇ ਜੀ? ਕੋਈ ਸਰਕਾਰੀ ਜਗ੍ਹਾ?
ਇਹ ਹਾਂਜੀ ਰਜਵਾਹ ਹੈ ਜੀ ਇਹ, ਤੇ ਨਹਿਰੀ ਮਹਿਕਮੇ ਦੀ, ਜੰਗਲਾਤ ਮਹਿਕਮੇ ਦੀ ਜਗ੍ਹਾ ਜੀ ਇਹ।
ਕੰਮਕਾਰ ਕਿੱਥੇ ਕਰਦੇ ਨੇ ਜੀ?
ਕੰਮਕਾਰ ਪਤਾ ਨਹੀਂ ਜੀ, ਆਲੇ ਦੁਆਲੇ ਪਿੰਡਾਂ 'ਚ ਕਰਦੇ ਹੋਣੇ, ਸਾਡੇ ਪਿੰਡ ਤਾਂ ਕਰਦੇ ਨਹੀਂ ਜੀ ਇਹ।
ਅੱਛਾ, ਜੰਗਲਾਤ ਮਹਿਕਮੇ ਨੂੰ ਤੇ ਪ੍ਰਸ਼ਾਸਨ ਨੂੰ ਕੋਈ ਲਿਖਤੀ ਰੂਪ ਚ ਦਿੱਤਾ ਤੁਸੀਂ?
ਅਸੀਂ ਥਾਣੇ ਦੇ ਕੇ ਆਏ ਆ ਜੀ ਮਤਾ।
ਹਾਂਜੀ।
ਤੇ ਅੱਜ ਜੰਗਲਾਤ ਮਹਿਕਮੇ ਦਾ ਦਫ਼ਤਰ ਬੰਦ ਸੀ ਸ਼ਨੀਵਾਰ ਕਰਕੇ ਜੀ। ਹੁਣ ਅਸੀਂ ਸੋਮਵਾਰ ਸੰਪਰਕ ਕਰਾਂਗੇ ਤੇ ਬਾਕੀ ਫੋਨ ਤੇ ਸੰਪਰਕ ਕਰਾਂਗੇ ਜੀ।
ਭਰੋਸਾ ਕੀ ਦਿੱਤਾ ਪ੍ਰਸ਼ਾਸਨ ਨੇ ਫਿਰ?
ਉਹਨਾਂ ਨੇ ਕਿਹਾ ਜੀ ਵੀ ਕੋਈ ਗੱਲ ਨਹੀਂ, ਵੀ ਜਿਨ੍ਹਾਂ ਕੋਲ ਨਹੀਂ ਕੋਈ ਪ੍ਰੂਫ ਹੈਗਾ, ਵੀ ਪਤਾ ਹੀ ਨਹੀਂ ਕਿੱਥੇ ਤੋਂ ਆਏ ਆ ਕਿੱਥੋਂ ਨਹੀਂ, ਤੇ ਉਹਨਾਂ ਨੂੰ ਅਸੀਂ ਇੱਥੋਂ ਭੇਜਾਂਗੇ ਜੀ।
ਤੇ
ਸਾਡਾ ਖੇਡ ਗਰਾਊਂਡ ਹੈ ਜੀ ਆ ਪੁਲ ਦੇ ਉੱਪਰ।
ਇਹ ਨਾਲੇ ਖੇਡ ਗਰਾਊਂਡ ਵੀ ਪੈ ਜਾਂਦਾ ਇੱਥੋਂ, ਨਾਲੇ ਪੈ
ਹੈ ਜੀ। ਠੀਕ ਹੈ। ਹਾਂ, ਖੇਡ ਗਰਾਊਂਡ ਹੈ ਜੀ, ਉੱਥੇ ਬੱਚੇ ਖੇਡਣ ਆਉਂਦੇ ਆ। ਆ ਬੱਚੇ ਖੜੇ ਨੇ ਜੀ ਨਾਲ, ਤੇ ਜਦੋਂ ਇਹ ਖੇਡਣ ਆਉਂਦੇ ਆ, ਜਿਹੜੇ ਪ੍ਰਵਾਸੀ ਇਹਨਾਂ ਦੇ ਜਵਾਕ ਨੇ ਜੀ, ਉੱਥੇ ਬੈਠ ਕੇ ਸੁਲਫਾ ਪੀਂਦੇ ਨੇ ਜੀ ਇਹ। ਠੀਕ ਹੈ। ਬੱਚਿਆਂ ਨੂੰ ਕਿਆ ਨਾਮ ਹੈ ਜੀ ਤੁਹਾਡਾ?
ਜੀ।
ਮੇਰਾ ਨਾਮ ਰਜਵੰਤ ਸਿੰਘ ਜੀ, ਮੈਂ ਮੈਂਬਰ ਪੰਚਾਇਤ ਹਾਂ ਜੀ।
ਕੀ ਕਾਰਨ, ਕੀ ਇਸ਼ੂ ਰਿਹਾ ਵੀ ਜਿਹਦੇ ਕਰਕੇ ਤੁਹਾਨੂੰ ਮਤਾ ਪਾਉਣਾ ਪਿਆ?
ਇਹ ਦੇਖੋ ਜੀ, ਦੇਖੋ ਇੱਕ ਤਾਂ ਤੁਹਾਨੂੰ ਦੱਸ ਦਿੱਤਾ ਵੀ ਯਾਨੀ ਕਿ ਵੀ ਇਹ ਗਰਾਊਂਡ ਦੇ ਨੇੜੇ ਯਾਨੀ ਕਿ ਜਿਹੜਾ ਪੁਲ ਹੈ, ਉੱਥੇ ਜਾ ਕੇ ਗਾਂਜਾ ਪੀ ਕੇ, ਯਾਨੀ ਕਿ ਸ਼ਰਾਬ ਪੀ ਕੇ ਬਹਿੰਦੇ ਨੇ। ਸਾਡੇ ਪਿੰਡ ਦੀਆਂ ਜੋ ਲੇਡੀਜ਼ ਘੁੰਮਣ ਵਗੈਰਾ ਆਉਂਦੀਆਂ ਸੀਗੀਆਂ, ਉਹ ਹਟ ਗਈਆਂ ਆਉਣ ਤੇ। ਦੂਜਾ ਗਰਾਊਂਡ ਦੇ ਵਿੱਚ ਗੰਦ, ਤੀਜਾ ਲੁੱਟਾਂ ਖੋਹਾਂ ਵਧੀਆਂ ਹੋਈਆਂ ਨੇ। ਚੌਥੀ ਗੱਲ ਜਿਹੜੀ ਮੇਨ ਹੈ ਵੀ ਇਹਨਾਂ ਦਾ ਕੋਈ ਪ੍ਰੂਫ, ਕੋਈ ਸ਼ਨਾਖਤ ਨਹੀਂ ਹੈਗੀ ਵੀ ਇਹ ਕਿੱਥੋਂ ਆਏ ਨੇ, ਪਿੱਛੇ ਕਿੱਥੋਂ ਆਏ ਨੇ, ਕਿਉਂਕਿ ਇੱਥੇ ਦਾ ਆਧਾਰ ਕਾਰਡ ਤਾਂ ਛੱਡੋ, ਇਹਨਾਂ ਦਾ ਪਿਛਲਾ ਵੀ ਆਧਾਰ ਕਾਰਡ ਨਹੀਂ ਕੋਈ ਹੈਗਾ ਜੀ। ਐਕਚੁਅਲੀ ਸਾਡੇ 12 ਸਾਲ ਬਾਅਦ ਪੰਚਾਇਤ ਦੀ ਚੋਣ ਹੋਈ ਹੈ ਜੀ। ਦੂਸਰੀ ਗੱਲ, ਸਾਡੇ ਕੋਲੇ ਨੋਟਿਸ ਵਿੱਚ ਆਈ ਸੀ ਗੱਲ ਹੈਲਥ ਸੈਂਟਰ ਤੋਂ, ਸਾਡੇ ਮੈਡਮ ਸੁਨੀਤਾ ਜੀ ਨੇ, ਉਹਨਾਂ ਦੀ ਕਾਲ ਆਈ ਕਿ ਇਹ ਨਾ ਤਾਂ ਇਹ ਕੋਈ ਟੀਕੇ ਵਗੈਰਾ ਲਾਉਣ ਵਾਸਤੇ ਇਹਨਾਂ ਨੂੰ ਕਹਿੰਦੇ ਆ ਜਾਂਦੇ ਆ, ਤੇ ਨਾ ਕੋਈ ਹੋਰ ਆ, ਨਾ ਕੋਈ ਪ੍ਰੂਫ। ਜੇ ਇੱਕ ਪ੍ਰੂਫ ਇਹਨਾਂ ਦੇ ਕੋਈ ਲੇਡੀਜ਼ ਪ੍ਰੈਗਨੈਂਟ ਸੀ 15.5 ਸਾਲ ਦੀ, ਤੇ ਉਹਨਾਂ ਨੇ ਆਧਾਰ ਕਾਰਡ ਮੰਗਿਆ ਤੇ ਸਾਨੂੰ ਕਿਹਾ ਵੀ ਉਹ ਵੀ ਇੱਦਾਂ ਵੀ ਉਹ ਲੇਡੀਜ਼ ਬੱਚੀ ਆ, ਉਹਦੀ ਉਮਰ ਹੈ, ਵੀ ਆਪਾਂ ਨੂੰ ਕੱਲ੍ਹ ਨੂੰ ਦਿੱਕਤ ਆ ਸਕਦੀ ਹੈ। ਅਸੀਂ ਇਹਨਾਂ ਕੋਲ ਆ ਕੇ ਮਿਲੇ ਤਾਂ ਸਾਨੂੰ ਕਹਿੰਦੇ ਵੀ ਤੁਹਾਨੂੰ ਸਾਡੀ ਕੁੜੀ ਦੀ ਉਮਰ ਵੱਧ ਹੈ, ਤੁਹਾਨੂੰ ਆਧਾਰ ਕਾਰਡ ਦਿਖਾ ਦਿੰਦੇ ਹਾਂ। ਅਸੀਂ ਕਿਹਾ ਦਿਖਾ ਦਿਓ। ਸ਼ਾਮ ਨੂੰ ਸਾਨੂੰ ਆਧਾਰ ਕਾਰਡ ਦਿਖਾ ਤਾਂ 19 ਸਾਲ ਦੀ।
ਅੱਛਾ।
ਚਲੋ ਉੱਥੇ ਖੇਲੀ ਜਾਣਗੇ, ਅਸੀਂ ਕਿਹਾ ਕੋਈ ਇਤਰਾਜ਼ ਨਹੀਂ, ਖੇਲੋ ਤੁਸੀਂ। ਜਦੋਂ ਅਸੀਂ ਅਗਲੇ ਦਿਨ ਆਉਣਾ, ਸਾਨੂੰ ਕੋਈ ਬਾਲ ਨਹੀਂ ਮਿਲਣੀ। ਸਾਡੇ ਜਿੰਮ ਦਾ ਸਮਾਨ ਚੋਰੀ ਹੋ ਗਿਆ। ਚਾਬੀਆਂ ਇਹਨਾਂ ਨੂੰ ਪਤਾ ਲੱਗ ਗਈਆਂ ਵੀ ਕਿੱਥੇ ਪਈਆਂ ਨੇ, ਚਾਬੀਆਂ ਲੈ ਗਏ ਇਹ। ਤੇ ਦੇਖ ਲਓ, ਕੁਛ ਨਹੀਂ, ਕੋਈ ਚੀਜ਼ ਨਹੀਂ ਰਹਿਣ ਦਿੰਦੇ। ਅਸੀਂ ਦਰਜਨ ਬੋਲਾਂ ਦੀ ਹੁਣ ਤੱਕ ਮੰਗਾ ਚੁੱਕੇ ਹੋਵਾਂਗੇ ਕੋਈ।
ਘਟਨਾ ਜਿਹੜੀ ਉਹ ਵਾਪਰ ਸਕਦੀ ਆ। कहाँ रहते हो आप लोग?
लखनपुर में।
लखनपुर में। आपके पास क्या है, आधार कार्ड है? नीचे कर।
नहीं है, मैं सब जा रहे हैं।
आधार कार्ड है नहीं?
मैं सब जा रहे हैं बिहार।
बिहार जा रहे हो? कब जाएंगे?
हाँ, आज निकल जाएंगे।
आज निकल जाएंगे। अच्छा, मतलब आपके पास आधार कार्ड वगैरह, वोटर कार्ड क्यों नहीं है? कहाँ है आपका?
वो रह गया बिहार में।
बिहार में रह गया।